ਯੂਪੀ ਦੇ ਸਿਧਾਰਥ ਨਗਰ ਦੇ ਬਾਸੀ ਕੋਤਵਾਲ ਇਲਾਕੇ ਦੇ ਇੱਕ ਪਿੰਡ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਤੀ ਪਿਛਲੀ ਸੀਟ ਤੇ ਮੌਤ ਦੇ ਨਾਲ ਜੂਝ ਰਿਹਾ ਸੀ ਤੇ ਅਗਲੀ ਸੀਟ ਤੇ ਪਤਨੀ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਪ੍ਰਾਈਵੇਟ ਐਂਬੂਲੈਂਸ ਚਾਲਕ ਤੇ ਉਸ ਦਾ ਸਾਥੀ ਸ਼ਰਮਨਾਕ ਹਰਕਤਾਂ ਕਰਦੇ ਨਜ਼ਰ ਆਏ। ਇੰਨਾ ਹੀ ਨਹੀਂ, ਜਦੋਂ ਐਂਬੂਲੈਂਸ ਬਸਤੀ ਦੇ ਵਿੱਚ ਪਹੁੰਚੀ ਤਾਂ ਔਰਤ ਨੂੰ ਗੱਡੀ ਤੋਂ ਉਤਾਰ ਕੇ ਚਾਲਕ ਤੇ ਉਸਦੇ ਸਾਥੀ ਨੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਦੋਵੇਂ ਮੁਲਜ਼ਮ ਔਰਤ ਦੇ ਨਾਲ ਜਬਰ ਜਨਾਹ ਕਰਨ ਦੇ ਵਿੱਚ ਅਸਫਲ ਰਹੇ ਤਾਂ ਉਹਨਾਂ ਨੇ ਪਤੀ ਦਾ ਆਕਸੀਜਨ ਮਾਸਕ ਲਾਹ ਕੇ ਸੁੱਟ ਦਿੱਤਾ ਤੇ ਉਸ ਨੂੰ ਗੱਡੀ ਦੇ ਵਿੱਚੋਂ ਉਤਾਰ ਕੇ ਔਰਤ ਦੇ ਗਹਿਣੇ ਤੇ ਨਕਦੀ ਲੁੱਟ ਕੇ ਫਰਾਰ ਹੋ ਗਏ। ਡਾਇਲ ਇੱਕ ਸੌ ਬਾਰਾਂ ਦੀ ਮਦਦ ਦੇ ਨਾਲ ਔਰਤ ਦੇ ਪਤੀ ਨੂੰ ਬਸਤੀ ਮੈਡੀਕਲ ਕਾਲਜ ਦੇ ਵਿੱਚ ਪਹੁੰਚਾਇਆ ਗਿਆ ਤੇ ਉੱਥੋਂ ਗੋਰਖਪੁਰ ਲਿਜਾਂਦੇ ਸਮੇਂ ਉਹਦੀ ਮੌਤ ਹੋ ਗਈ ਤੇ ਇਸ ਮਾਮਲੇ ਦੇ ਵਿੱਚ ਔਰਤ ਨੇ ਲਖਨਊ ਦੇ ਗਾਜ਼ੀਪੁਰ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ। ਔਰਤ ਨੇ ਦੱਸਿਆ ਕਿ ਹਸਪਤਾਲ ਵਾਲੇ ਨੇ ਇੱਕ ਪ੍ਰਾਈਵੇਟ ਐਂਬੂਲੈਂਸ ਦਾ ਨੰਬਰ ਦਿੱਤਾ ਸੀ ਤੇ ਉਹਨੇ ਉਸ ਨੰਬਰ ਤੇ ਕਾਲ ਕੀਤੀ ਸੀ ਤੇ ਉਹਨੇ ਸ਼ਾਮ ਨੂੰ ਤਕਰੀਬਨ ਸਾਢੇ ਛੇ ਵਜੇ ਆਪਣੇ ਪਤੀ ਤੇ ਉਹਦੇ ਸਤਾਰਾਂ ਸਾਲਾਂ ਦੇ ਭਰਾ ਦੇ ਨਾਲ ਐਂਬੂਲੈਂਸ ਦੇ ਵਿੱਚ ਘਰ ਦੇ ਲਈ ਉਹ ਰਵਾਨਾ ਹੋਈ ਸੀ। ਲਗਭਗ ਵੀਹ ਕੁ ਕਿਲੋਮੀਟਰ ਚੱਲਣ ਤੋਂ ਬਾਅਦ ਐਂਬੂਲੈਂਸ ਚਾਲਕ ਨੇ ਇੱਕ ਪੈਟਰੋਲ ਪੰਪ ਤੇ ਗੱਡੀ ਰੋਕੀ ਤੇ ਔਰਤ ਨੂੰ ਕਿਹਾ ਕਿ ਰਾਤ ਦਾ ਸਮਾਂ ਏ, ਰਸਤੇ ਦੇ ਵਿੱਚ ਪੁਲਿਸ ਗੱਡੀ ਰੋਕਦੀ ਆ ਤੇ ਤੂੰ ਅੱਗੇ ਆ ਕੇ ਬੈਠ ਜਾ ਤਾਂ ਕਿ ਪੁਲਿਸ ਗੱਡੀ ਨਹੀਂ ਰੋਕੂਗੀ। ਉਸ ਤੋਂ ਬਾਅਦ ਐਂਬੂਲੈਂਸ ਚਾਲਕ ਤੇ ਉਸ ਦੇ ਦੋਸਤ ਨੇ ਦੋਵਾਂ ਨੇ ਮਿਲ ਕੇ ਸ਼ਰਮਨਾਕ ਹਰਕਤ ਉਸ ਔਰਤ ਦੇ ਨਾਲ ਕੀਤੀ।